ਉਧਰਲੇ ਪਾਸੇ ਬੱਲੇ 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 ਬੱਲੇ, ਘਾਗੇ ਵਾਲਾ ਕਹਿੰਦਾ ਮੈਨੂੰ।
ਉੜਦੀ ਧੂੜ ਆ ਗਿਆ ਸਵਾਦ। ਬਾਬਾ ਜੀ ਫੌਜ ਵਿੱਚੋਂ ਰਿਟਾਇਰਡ ਹੋਏ ਐ, ਇੱਥੇ ਆ ਕੇ ਸਮਾਗਮ ਦੇ ਵਿੱਚ ਜ਼ਰੂਰ ਹਾਜ਼ਰੀਆਂ ਲਵਾਉਂਦੇ ਆ ਆਪਦੀਆਂ।
ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਚ ਰੱਖੇ।
ਆਹ ਰੌਣਕਾਂ ਜੀ ਪਿੰਡਾਂ 'ਚ ਹੀ ਲੱਗਦੀਆਂ। ਆ ਗਿਆ।
ਗੋਲੂ ਕਾ ਮੋੜ, ਆਹ ਦੇਖ ਲੈ ਵੀ ਕਹਿੰਦੇ ਮੁੰਡੇ ਨੇ ਆਣ ਮੱਥਾ ਟੇਕਤਾ ਹੈ।
ਤੁਹਾਨੂੰ ਦਿਖਾਉਣੇ ਆ ਜੀ ਕਬੱਡੀ ਪਿੰਡ ਗੋਲੂ ਕਾ ਮੋੜ।
ਸਾਧੂ ਵਾਲੀਆ ਜੱਗਾ ਨਾਲ ਕਹਿੰਦੇ ਨੌਜਵਾਨ ਹਰਜੀਤ ਸ਼ਾਕਾ ਮੋਟਾਂ ਵਾਲੀ ਪਿੰਡ ਹੈ।
ਮੈਂ ਖੜਾ ਜੀ ਅੱਜ ਭਜਨਗੜ੍ਹ ਡੇਰਾ, ਪਿੰਡ ਗੋਲੂ ਕਾ ਮੋੜ, ਤੇ ਇੱਥੇ ਅੱਜ ਹੈ ਜੀ ਸਮਾਗਮ। ਇਹ ਜਿਹੜੀ ਬਾਬਾ ਬਚਨ ਸਿੰਘ ਜਿਨ੍ਹਾਂ ਦਾ ਇਹ ਸਥਾਨ ਹੈ, ਉੱਥੇ ਅੱਜ ਦੇ ਦਿਨ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦੀ ਬਰਸੀ ਮਨਾਈ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਸਕਾਰ, ਆਦਾਬ। ਮੈਂ ਖੜਾ ਜੀ ਅੱਜ ਭਜਨਗੜ੍ਹ ਡੇਰਾ, ਪਿੰਡ ਗੋਲੂ ਕਾ ਮੋੜ, ਤੇ ਇੱਥੇ ਅੱਜ ਹੈ ਜੀ ਸਮਾਗਮ। ਇਹ ਜਿਹੜੀ ਬਾਬਾ ਬਚਨ ਸਿੰਘ ਜਿਨ੍ਹਾਂ ਦਾ ਇਹ ਸਥਾਨ ਹੈ, ਉੱਥੇ ਅੱਜ ਦੇ ਦਿਨ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦੀ ਬਰਸੀ ਮਨਾਈ ਜਾਂਦੀ ਹੈ। ਤਾਂ ਮੈਂ ਤੁਹਾਨੂੰ ਅੱਜ ਮੇਲੇ ਦੇ ਦਰਸ਼ਨ ਕਰਾਉਣਾ ਹੈ। ਤੇ ਇੱਥੇ ਖੂਨਦਾਨ ਕੈਂਪ ਵੀ ਲੱਗਾ ਹੋਇਆ ਹੈ ਤੇ ਸੰਗਤਾਂ ਵੀ ਆਈਆਂ ਹੋਈਆਂ। ਮੈਂ ਤੁਹਾਨੂੰ ਸਾਰਿਆਂ ਦੇ ਦਰਸ਼ਨ ਕਰਾਉਣਾ ਤੇ ਤੁਸੀਂ ਵੀ ਆਪਣੀ ਹਾਜ਼ਰੀ ਲਵਾਇਓ, ਤੇ ਕਿਉਂਕਿ ਅਖੀਰ ਰਹਿਣਾ ਤਾਂ ਰੱਬ ਦਾ ਨਾਂ ਹੀ ਹੈ ਜੀ। ਤੇ ਆਹ ਦੇਖਿਓ ਜੀ, ਇਹ ਬਾਬਾ ਜੀ ਫੌਜ ਵਿੱਚੋਂ ਰਿਟਾਇਰਡ ਹੋਏ ਹੈ ਤੇ ਇੱਥੇ ਆ ਕੇ ਸਮਾਗਮ ਦੇ ਵਿੱਚ ਜ਼ਰੂਰ ਹਾਜ਼ਰੀਆਂ ਲਵਾਉਂਦੇ ਆ ਆਪਦੀਆਂ। ਇਹ ਸੰਗਤਾਂ ਜੀ ਜਿਹੜੀਆਂ ਖੂਨਦਾਨ ਕਰ ਰਹੀਆਂ। ਖੂਨਦਾਨ ਜਿਹੜਾ ਇਹਨੂੰ ਮਹਾਂਦਾਨ ਵੀ ਕਿਹਾ ਜਾਂਦਾ ਹੈ, ਤੇ ਇਹ ਹਰੇਕ ਮੇਲੇ ਦੇ ਉੱਪਰ ਜਿਹੜਾ ਹੈਗਾ ਪਿੰਡ ਦੀਆਂ ਸੰਗਤਾਂ ਦੁਆਰਾ ਸਾਂਝੇ ਤੌਰ ਤੇ ਲਾਇਆ ਜਾਂਦਾ ਹੈ, ਤੇ ਇਲਾਕੇ ਦੇ ਜਿਹੜੇ ਲੋਕ ਹੈ ਇੱਥੇ ਆਪਣੀ ਸ਼ਰਧਾ ਨਾਲ ਜਿਹੜਾ ਖੂਨਦਾਨ ਕਰਦੇ ਹੈ। ਹੋਰ ਐਮਪੀ ਵੀਰ,
ਠੀਕ ਹੋ ਸਾਹਿਬ?
ਤੇ ਇਹ ਬਲੱਡ ਟੈਸਟ ਹੋ ਰਹੇ ਹੈ ਜੀ ਜਿਹੜੇ ਬਿਲਕੁਲ ਫ੍ਰੀ ਹੈ। ਤੇ ਇਦਾਂ ਦੇ ਜਿਹੜੇ ਕੈਂਪ ਹੈ ਜੀ ਸਭ ਜਗ੍ਹਾ ਲੱਗਣੇ ਚਾਹੀਦੇ ਹੈ, ਕਿਉਂਕਿ ਇਹਦੇ ਨਾਲ ਜਿਹੜਾ ਹੈਗਾ ਮਨੁੱਖਤਾ ਦਾ ਬਹੁਤ ਜ਼ਿਆਦਾ ਭਲਾ ਹੁੰਦਾ, ਕਿਉਂਕਿ ਕਈ ਵਾਰ ਅਸੀਂ ਦਾਨ ਪੁੰਨ ਇਕੱਲਾ ਪੈਸੇ ਦਾ ਹੀ ਨਹੀਂ ਹੁੰਦਾ, ਆਪਾਂ ਕਿਸੇ ਤਰੀਕੇ ਦੀ ਵੀ ਸੇਵਾ ਕਰੀਏ ਜਿਹਦੇ ਨਾਲ ਕਿਸੇ ਦਾ ਭਲਾ ਹੋ ਜੇ ਤਾਂ ਉਹ ਗੁਰੂ ਦੇ ਲੇਖੇ ਲੱਗਦਾ ਹੈ। ਤੇ ਮੈਂ ਪਰਸਨਲੀ ਜੇ ਗੱਲ ਕਹਾਂ ਤਾਂ ਗੁਰਦੁਆਰੇ ਮੰਦਰਾਂ ਦੇ ਵਿੱਚ ਜਾ ਕੇ ਸਾਡਾ, ਅਗਰ ਅਸੀਂ ਉਹਨਾਂ ਦੀ ਫਿਲੋਸਫੀ ਤੇ ਚੱਲੀਏ ਤਾਂ ਸਾਡਾ ਜਿਹੜਾ ਹੈਗਾ ਜੀਵਨ ਬਹੁਤ ਜ਼ਿਆਦਾ ਸੁਖੀ ਹੋ ਸਕਦਾ ਹੈ। ਤੇ ਬਾਬੇ ਅੰਦਰ ਕਥਾ ਕਰ ਰਹੇ ਹੈ ਜੀ, ਮੈਂ ਤੁਹਾਨੂੰ ਅੰਦਰ ਦਾ ਦ੍ਰਿਸ਼ ਵੀ ਦਿਖਾਉਣਾ ਹੈ। ਤੇ ਆਪਦੀਆਂ ਹਾਜ਼ਰੀਆਂ ਲਵਾਓ ਤੇ ਮੱਥਾ ਟੇਕੋ।
ਅੱਜ ਵੀ ਉਹ ਏਦਾਂ ਹੀ ਅਮਰ ਨੇ, ਜਿਉਂਦੇ ਨੇ, ਕਿਉਂਕਿ ਤੈਂ ਜਾਣੈ ਗਿਆਨ ਕੀਤੇ ਮਹਾਬਾਤਾ ਜਨ ਸੇਵਾ ਉਪਰੈ ਮਨਾ ਜਰਾ ਮ੍ਰਿਤਿ ਵੈਰ ਨਾ ਸਕੀਏ ਸਾਹਿਬ ਕੀ ਰਤੀ ਤਨੋ ਕਿ ਵਿਸ਼ੇਸ਼।
ਬਾਬਾ ਜੀ ਹੋਰਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਇਹ ਵੀਡੀਓ ਦੇ ਵਿੱਚ ਵਿੱਚ ਮੈਂ ਵੀ ਤੁਹਾਨੂੰ ਥੋੜਾ, ਜਿਵੇਂ ਕਹਿੰਦੇ ਆ, ਗੁਰੂ ਨਾਲ ਜੁੜਨ ਦੀ ਕੋਸ਼ਿਸ਼ ਕਰਦਾ ਹਾਂ ਵੀ ਜਿਹੜਾ ਸਿੱਖ ਧਰਮ ਹੈ ਜੀ, ਇਹ ਕਿਸੇ ਖਾਸ ਜਾਤੀ ਜਾਂ ਕਿਸੇ ਵਿਸ਼ੇਸ਼, ਕਹਿ ਲਓ ਖਿੱਤੇ ਦਾ ਨਹੀਂ ਗਾ, ਇਹ ਪੂਰੀ ਸ੍ਰਿਸ਼ਟੀ ਦਾ ਧਰਮ ਹੈ ਜੀ, ਜਿਹਦੇ ਵਿੱਚ ਹਰੇਕ ਜਾਤੀ ਤੇ ਹਰੇਕ ਧਰਮ ਨੂੰ ਜਗ੍ਹਾ ਦਿੱਤੀ ਗਈ ਹੈ। ਮੁਸਲਿਮ ਗੁਰੂਆਂ ਦੀ ਵੀ ਬਾਣੀ ਹੈ ਇਹਦੇ ਵਿੱਚ, ਹਿੰਦੂਆਂ ਦੀ ਵੀ ਹੈ ਤੇ ਜਿਹੜੇ ਛੇ ਗੁਰੂਆਂ ਦੀ ਹੈ। ਤਾਂ ਇਹ ਇੱਕ ਵਾਹਿਦ ਐਸਾ ਧਰਮ ਹੈ ਜਿਹਦੇ ਵਿੱਚ ਸਭ ਦਾ ਜਿਹੜਾ ਸਤਿਕਾਰ ਹੈ ਉਹ ਬਰਾਬਰ ਦਾ ਹੈ। ਕੋਈ ਵੀ ਕਿਸੇ ਨੂੰ ਊਚ ਨੀਚ ਹੈ ਜਿਹੜੀ ਉਹ ਬਿਲਕੁਲ ਇਹਦੇ ਵਿੱਚ ਨਹੀਂ ਹੈ। ਕੋਈ ਇਦਾਂ ਦਾ ਨਹੀਂ ਹੈ ਕਿ ਇੱਥੇ ਸ਼ੂਦਰ ਜਾਂ ਕੋਈ ਲੋ ਕਲਾਸ ਹੈ ਉਹ ਨਹੀਂ ਆ ਸਕਦਾ। ਇਸ ਧਰਮ ਨੂੰ ਕੋਈ ਵੀ ਆਪਣੀ ਇੱਛਾ ਅਨੁਸਾਰ ਮੰਨ ਸਕਦਾ ਹੈ ਤੇ ਜਿਹੜਾ ਆਪਣਾ ਜੀਵਨ ਹੈ ਉਹ ਗੁਰੂ ਅਨੁਸਾਰ ਜੀ ਸਕਦਾ। ਇਹ ਹੈ ਜੀ ਲੰਗਰ ਹਾਲ ਇੱਥੋਂ ਗੁਰਦੁਆਰਾ ਭੈਨਗੜ੍ਹ ਦਾ, ਤੇ ਇਹ ਢੋਲੀ ਹੈ ਜੀ, ਇਹ ਸਾਡਾ ਪੁਰਾਣਾ ਵਿਰਸਾ ਹੈ। ਇਹ ਲੰਗਰ ਦਾ ਜਿਹੜਾ ਕਨਸੈਪਟ ਹੈ ਜੀ, ਇਹ ਸ਼੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ ਉਹਨਾਂ ਦੁਆਰਾ ਚਲਾਇਆ ਗਿਆ ਸੀ, ਜੋ ਅੱਜ ਨਿਰੰਤਰ ਜਾਰੀ ਹੈ। ਤੇ ਬਹੁਤ ਜਿਹੜੀ ਹੈਗੀ ਹੈ ਖੂਬੀ ਹੈ ਸਾਡੇ ਜਿਹੜੀ ਸਿੱਖ ਇਤਿਹਾਸ ਦੀ ਕਿ ਇੱਥੇ ਹਰੇਕ ਨੂੰ ਜਿਹੜਾ ਨਾਮ ਜਪਣ ਤੋਂ ਪਹਿਲਾਂ ਲੰਗਰ ਜਿਹੜਾ ਛਕਾਇਆ ਜਾਂਦਾ, ਪਹਿਲਾ ਲੰਗਰ ਪਾਛੇ ਸੰਗਤ। ਤੇ ਇੱਥੇ ਕੋਈ ਜਾਤ ਪਾਤ ਦੇ ਭੇਦ ਤੋਂ ਬਿਨਾਂ ਸੰਗਤਾਂ ਜਿਹੜੀਆਂ ਹੈਗੀਆਂ ਛਕਦੀਆਂ। ਇੱਥੇ ਹੀ ਕਰੋੜਾਪਤੀ ਖਾਂਦਾ ਤੇ ਇੱਥੇ ਹੀ ਜਿਹੜਾ ਹੈਗਾ ਕੋਈ ਕਿਸੇ ਗੱਲੋਂ ਫਾਈਨੈਂਸ਼ੀਅਲੀ ਕਮਜ਼ੋਰ ਹੈ ਉਹ ਖਾਂਦਾ। ਕਿਸੇ ਤੋਂ ਜਾਤ ਪਾਤ ਨਹੀਂ ਪੁੱਛੀ ਜਾਂਦੀ, ਜੋ ਚੀਜ਼ਾਂ ਸਿੱਖ ਧਰਮ ਨੂੰ ਮਹਾਨ ਬਣਾਉਂਦੀਆਂ। ਤੇ ਕੁਰਬਾਨੀਆਂ ਭਰਿਆ ਇਤਿਹਾਸ ਹੈ ਜੀ ਸਿੱਖ ਧਰਮ ਦਾ, ਜਿਹਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਸ਼ਹਾਦਤਾਂ ਪੰਜਵੀਂ ਪਾਤਸ਼ਾਹੀ, ਨੌਵੀਂ ਪਾਤਸ਼ਾਹੀ ਤੇ 10ਵੀਂ ਪਾਤਸ਼ਾਹੀ ਨੇ ਤਾਂ ਆਪਣਾ ਸਰਬੰਸ ਹੀ ਵਾਰਤਾ ਜੀ। ਸਰਬੰਸ ਤੋਂ ਭਾਵ ਵੀ ਉਹਨਾਂ ਦੇ ਪੂਰੇ ਖਾਨਦਾਨ ਦੇ ਜਿਹੜੇ ਮਾਮਾ ਜੀ ਦੇ ਬੇਟੇ, ਭੂਆ ਜੀ ਦੇ ਬੇਟੇ ਤੇ ਸਿੰਘ ਸੰਗਤਾਂ ਜਿਨ੍ਹਾਂ ਨੂੰ ਉਹਨਾਂ ਨੇ ਆਪਣੇ ਧੀਆਂ ਪੁੱਤ ਸਮਝਿਆ, ਤੇ ਚਾਰ ਸਾਹਿਬਜ਼ਾਦੇ ਜਿਨ੍ਹਾਂ ਨੇ ਸ਼ਹਾਦਤਾਂ ਸਿੱਖ ਲਈ ਨਹੀਂ, ਪੂਰੇ ਸਰਬੰਸ ਲਈ, ਪੂਰੀ ਦੁਨੀਆ ਦੇ ਲਈ ਆਪਣੀਆਂ ਜਿਹੜੀਆਂ ਹੈਗੀਆਂ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ। ਤੇ ਸਾਨੂੰ ਵੀ ਉਹਨਾਂ ਦੇ ਪੂਰਨਿਆਂ ਤੇ ਚੱਲਣਾ ਚਾਹੀਦਾ ਹੈ, ਉਹਨਾਂ ਦੇ ਫਲਸਫੇ ਨੂੰ ਅਪਣਾਉਣਾ ਚਾਹੀਦਾ। ਸਿਰਫ ਸਾਡਾ ਜਿਹੜਾ ਜੀਵਨ ਹੈ ਉਹ ਸਿਰਫ ਖਾਣ ਤੱਕ, ਲੰਗਰ ਛਕਣ ਤੱਕ ਜਾਂ ਮੱਥਾ ਟੇਕਣ ਤੱਕ ਹੀ ਨਹੀਂ, ਉਹਨਾਂ ਦੀ ਆਈਡੀਓਲੋਜੀ ਨੂੰ ਵੀ ਸਾਨੂੰ ਅਪਣਾਉਣਾ ਚਾਹੀਦਾ। ਜਿਵੇਂ ਉਹ ਅਨਿਆਂ ਦੇ ਖਿਲਾਫ ਲੜੇ, ਸਾਨੂੰ ਵੀ ਅੱਜ ਜ਼ਰੂਰਤ ਹੈ, ਕਿਉਂਕਿ ਹੁਕਮਰਾਨ ਪਹਿਲਾਂ ਵੀ ਇਹੋ ਜਿਹੇ ਸੀ, ਉਹਨਾਂ ਨੇ ਬਾਬਰ ਨੂੰ ਜਾਬਰ ਕਿਹਾ ਤੇ ਹੁਕਮਰਾਨ ਅੱਜ ਵੀ ਉਹੋ ਜਿਹੇ ਹੈ ਤੇ ਜ਼ਰੂਰਤ ਹੈ ਸਾਨੂੰ ਉਹਨਾਂ ਦੇ ਫਲਸਫੇ ਤੇ ਚੱਲਣ ਦੀ। ਹੈ ਜੀ ਜੋੜਾ ਘਰ ਇੱਥੋਂ ਦਾ, ਜਿੱਥੇ ਤੁਸੀਂ ਆਪਦੇ ਜੁੱਤੇ ਜਮ੍ਹਾਂ ਕਰਾ ਸਕਦੇ ਹੋ। ਇਹ ਦੁਕਾਨਾਂ ਲੱਗੀਆਂ ਜੀ ਜਿੱਥੋਂ ਤੁਸੀਂ ਕੋਈ ਚੀਜ਼ ਵਸਤ ਖਰੀਦ ਸਕਦੇ ਹੋ, ਕਿਉਂਕਿ ਇਹ ਬੜਾ ਮਹਿਕਮਾ ਤਾਂ ਬੱਚਿਆਂ ਦਾ ਹੀ ਹੈ, ਕਿਉਂਕਿ ਆਪਾਂ ਵੀ ਇੱਕ ਦਿਨ ਬੱਚੇ ਸੀਗੇ ਤੇ ਇਦਾਂ ਹੀ ਖਿਡੌਣਿਆਂ ਨਾਲ ਮੇਲੇ ਦੀ ਸ਼ੁਰੂਆਤ ਹੁੰਦੀ ਸੀ। ਉਦੋਂ ਤਾਂ ਐਵੇਂ ਨਹੀਂ ਪਤਾ ਹੁੰਦਾ ਸੀ ਕਿ ਕਿਹੜਾ ਰਾਗੀ ਆਇਆ ਤੇ ਕੌਣ ਸ਼ਬਦ ਪੜ੍ਹਦਾ। ਖਾਣ ਪਾਣ ਵੱਲ ਜਾਂ ਕੋਈ ਚੀਜ਼ਾਂ ਖਰੀਦਣ ਵਾਲੀ ਬੱਚਿਆਂ ਦਾ ਧਿਆਨ ਹੁੰਦਾ ਤਾਂ ਉਦਾਂ ਹੀ ਆਪਣਾ ਸੀਗਾ। ਦੇਖੋ ਜੀ, ਬਹੁਤ ਚੀਜ਼ਾਂ ਤੁਸੀਂ ਦੇਖ ਸਕਦੇ ਹੋ। ਬਾਈ ਜੀ ਲੈ ਕੇ ਬੈਠੇ ਆ। ਵੀ ਰੱਬ ਅੱਗੇ ਦੁਆ ਹੈ ਕਿ ਇਹਨਾਂ ਦਾ ਵੀ ਕੰਮ ਚੱਲੇ ਤੇ ਇਹ ਵੀ ਆਪਦੀ ਜਿਹੜੀ ਰੋਜੀ ਰੋਟੀ ਇੱਥੋਂ ਅੱਜ ਕਮਾ ਕੇ ਲੈ ਕੇ ਜਾਣ, ਕਿਉਂਕਿ ਅਗਰ ਸਾਰੇ ਖੁਸ਼ ਹੈ ਤੇ ਆਪਾਂ ਖੁਸ਼ ਹੈ ਤੇ ਪਰਮਾਤਮਾ ਦੀ ਸ਼ਾਇਦ ਇਹਦੇ 'ਚ ਹੀ ਖੁਸ਼ੀ ਹੈ। ਇਹ ਹੈ ਜੀ ਦਾਸ ਦਾ ਘਰ। ਆਹ ਰੌਣਕਾਂ ਜੀ ਪਿੰਡਾਂ 'ਚ ਹੀ ਲੱਗਦੀਆਂ, ਸ਼ਹਿਰਾਂ 'ਚ ਨਹੀਂ ਲੱਗਦੀਆਂ ਜੀ। ਇਹ ਪਿੰਡ ਸਮਾਗਮ ਸੀਗਾ ਤੇ ਸਾਰੀਆਂ ਸੰਗਤਾਂ ਦੇਖੋ ਤੁਸੀਂ ਘਰ ਆਈਆਂ ਤੇ ਆਪਸੀ ਗੱਲਾਂ ਬਾਤਾਂ ਤੇ ਪਿਆਰ ਵੰਡਿਆ ਜਾ ਰਿਹਾ ਜੋ ਭੈਣਾਂ ਭਾਈਆਂ ਦਾ ਕੁਣਬੇ ਦਾ ਹੁੰਦਾ ਹੈ ਜੀ। ਇਹ ਨੇ ਫੁੱਫੜ ਜੀ, ਨੰਬਰਦਾਰ ਨੇ ਜੀ ਪਿੰਡ ਮੋਰਾਂ ਵਾਲਾ, ਕੰਸੀ ਚੁੰਸੀ ਗੁਰੂ ਹਰਸਹਾਏ।
ਆਓ ਦੇਖ ਲੈ ਵੀ ਕਹਿੰਦੇ ਮੁੰਡੇ ਨੇ ਆਣ ਮੱਥਾ ਟੇਕਤਾ ਹੈ, ਸਾਧੂ ਵਾਲੀਆ ਜੱਗਾ ਨਾਲ ਕਹਿੰਦੇ ਨੌਜਵਾਨ ਹਰਜੀਤ ਸ਼ਾਕਾ ਮੋਠਾਂ ਵਾਲੀ ਪਿੰਡ ਹੈ, ਅਜੇ ਦਾ ਕਹਿੰਦੇ ਖਿੜਕੀ ਵਾਲਾ ਪਿੰਡ ਹੈ।
ਤੁਹਾਨੂੰ ਦਿਖਾਉਣੇ ਆ ਜੀ ਕਬੱਡੀ, ਪਿੰਡ ਗੋਲੂ ਕਾ ਮੋੜ।
ਤੇ ਆਓ ਕਹਿੰਦੇ ਘਾਂਗੇ ਵਾਲਿਆਂ ਨੇ ਵੀ ਮੱਥਾ ਆਣ ਟੇਕਤਾ ਮੇਰੇ ਵੀਰੋ। ਘਾਂਗੇ ਦੀ ਧਰਤੀ ਦਾ ਕਹਿੰਦੇ ਵੀਰਾ ਗਰਾਊਂਡ ਦੇ ਵਿੱਚ ਆ ਗਿਆ, ਘਾਂਗੇ ਵਾਲਾ ਭੇਜਾ ਵੀ ਗਰਾਊਂਡ ਦੇ ਵਿੱਚ ਆ ਗਿਆ। ਐਨ ਲੱਗੂ ਸਿਰਾ ਖੇਡ ਮੈਦਾਨ ਦੇ ਅੰਦਰ। ਗਰਾਊਂਡ ਦੇ ਵਿੱਚ ਆ ਕੇ ਆਪਾਂ ਜ਼ਿਆਦਾ ਰਸ਼ ਨਹੀਂ ਕਰਨਾ। ਪ੍ਰਬੰਧਕ ਵੀਰਾਂ ਵੱਲੋਂ ਸਾਡੀ ਬੇਨਤੀ ਹੈ, ਸੋ ਇਹ ਬੇਨਤੀ ਨੂੰ ਤੁਸੀਂ ਕਬੂਲ ਕਰਿਓ।
ਕਬੱਡੀ ਦੇਖੋ ਜੀ ਮੇਲੇ 'ਚ। ਇਹ ਹੈ ਜੀ ਸਾਡੀ ਮਾਂ ਖੇਡ ਕਬੱਡੀ। ਜੇ ਮਾਂ ਖੇਡ ਇਹਨੂੰ ਕਿਹਾ ਜਾਂਦਾ ਤਾਂ ਉਹ ਠੀਕ ਹੀ ਕਿਹਾ ਜਾਂਦਾ, ਕਿਉਂਕਿ
ਲੈ ਵੀ ਜਲਦੀ ਦੇ ਨਾਲ ਮੈਚ ਦੀ ਸ਼ੁਰੂਆਤ ਕਰੀ।
ਇਹ ਮਰਦਾਂ ਦੀ ਖੇਡ ਹੈ ਜਿਹਦੇ ਤੇ ਜਿਹਦੇ ਜ਼ੋਰ ਵੱਧ ਹੁੰਦਾ ਉਹੀ ਇਹਨੂੰ ਜਿੱਤ ਸਕਦਾ।
ਸਾਡੀ ਵੱਡੀ ਪਿਆਰੀ ਸ਼ਖਸੀਅਤ ਆ ਮੇਰੇ ਵੀਰੋ ਡਾਕਟਰ ਮਲਕੀਤ ਸਿੰਘ ਜੀ, ਚੇਅਰਮੈਨ ਪੰਜਾਬ, ਸਾਡੇ ਸਤਿਕਾਰਯੋਗ ਨੇ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਹੈ।
ਇਹ ਦਿਮਾਗ ਦੀ ਖੇਡ ਨਹੀਂ, ਇਹ ਦਿਮਾਗ ਦੇ ਨਾਲ ਨਾਲ ਜ਼ੋਰ ਦੀ ਵੀ ਖੇਡ ਹੈ। ਤੇ ਦੇਖੋ ਨੌਜਵਾਨਾਂ ਦੇ ਜੁੱਸੇ,
ਔਰ ਗੱਦੀ ਨਸ਼ੀਨ ਬਾਬਾ ਰਜਿੰਦਰ ਸਿੰਘ ਜੀ ਵੀ ਮੈਂ ਦੇਖ ਰਿਹਾ ਵੀ ਸਾਡੇ ਦਰਮਿਆਨ ਪਹੁੰਚੇ ਹੋਏ ਹੈ।
ਸਵਾਦ ਆ ਜਾਂਦਾ ਜੀ ਦੇਖ ਕੇ।
ਮਹਾਂਪੁਰਸ਼ਾਂ ਤੋਂ ਵੀ ਵੱਡਾ ਆਸ਼ੀਰਵਾਦ ਸੰਗਤਾਂ ਨੇ ਔਰ ਸਾਡੇ ਖਿਡਾਰੀਆਂ ਨੇ ਲੈਣਾ, ਵੱਡੇ ਪਿਆਰ ਜਿਹੜੇ ਲੈਣੇ ਆ।
ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਨੌਜਵਾਨਾਂ ਨੂੰ ਤੇ ਇਦਾਂ ਹੀ ਕਬੱਡੀਆਂ ਪਾਉਂਦੇ ਰਹਿਣ, ਇਹ ਮੇਲੇ ਲੱਗੇ ਰਹਿਣ।
ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਮਹਾਂਪੁਰਸ਼ ਸਾਡੇ ਦਰਮਿਆਨ ਪਹੁੰਚੇ ਹੋਏ ਹੈ।
ਇਹ ਦਿੱਲੀ ਤੋਂ ਹੈ ਜੀ ਸਾਡੇ ਵੀਰ ਟੀਟੂ,
ਹਾਂਜੀ,
ਤੀਜੀ ਪੀੜ੍ਹੀ, ਚੌਥੀ ਪੀੜ੍ਹੀ ਹੈ ਜੀ ਇਹ ਗੁਰਦੁਆਰਿਆਂ 'ਚ ਆਪਦੀ ਆਸਥਾ ਰੱਖਦੀ ਹੈ।
ਇਕੱਲੇ ਖਿਡਾਰੀ ਸਾਡੇ ਸੋ ਕਿਰਪਾ ਕਰਕੇ ਗਰਾਊਂਡ ਕਲੀਅਰ ਰੱਖ। ਮੇਲਾ ਗੁਰੂ ਹਰਸਹਾਇ ਲਾਈਵ ਦੇ ਜ਼ਰੀਏ ਕਹਿੰਦੇ ਦੁਨੀਆ ਦੇ ਵਿੱਚ ਦਿਖਾ ਰਹੇ ਨੇ ਤੇ ਦੂਸਰੇ ਪਾਸੇ ਬੋਲਦਾ ਪੰਜਾਬ ਚੈਨਲ ਸਾਡੇ ਜਗਦੀਸ਼ ਲਾਲ ਸਿੰਘ ਜੀ ਦਾ ਹੈ।
ਤੁਹਾਨੂੰ ਥੋੜਾ ਨੇੜਿਓਂ ਦਿਖਾਉਣੇ ਆ ਜੀ ਕਬੱਡੀ ਦਾ ਮੈਚ। ਕਿੰਨਾ ਸੋਹਣਾ ਲੱਗਦਾ ਜੀ ਜਦੋਂ ਨੌਜਵਾਨ ਖੇਡਦੇ ਆ।
ਉਹ ਵੀ ਕਹਿੰਦੇ ਅੱਜ ਦਾ ਮੇਲਾ ਦੁਨੀਆ ਦੇ ਵਿੱਚ ਲਾਈਵ ਦਿਖਾ ਰਹੇ ਨੇ।
ਵਾਕਈ ਮਰਦਾਂ ਦੀ ਖੇਡ ਹੈ ਤੇ ਪੰਜਾਬ ਦੇ ਹਿੱਸੇ ਆਈ ਹੈ ਇਹ ਖੇਡ।
ਆ ਵੀ ਹੁਣ ਕੀ ਰੌਲਾ ਪਿਆ ਜੀਵਨ?
ਤੇ ਚਾਹੇ ਉਹ ਲਹਿੰਦਾ ਪੰਜਾਬ ਹੈ, ਚਾਹੇ ਉਹ ਚੜ੍ਹਦਾ ਪੰਜਾਬ ਹੈ, ਦੋਵੇਂ ਪੰਜਾਬਾਂ ਦੇ ਵਿੱਚ ਹੀ ਨੌਜਵਾਨ ਇਸ ਕਬੱਡੀ ਨੂੰ ਖੇਡਦੇ ਆ ਤੇ ਆਮ ਆਵਾਮ ਹੈ ਜਿਹੜੀ ਉਹ ਇਹਨੂੰ ਬਹੁਤ ਪਿਆਰ ਕਰਦੀ ਹੈ।
ਨੈਟ ਟੁੱਟ ਗਿਆ। ਪੁਆਇੰਟ ਦੱਸ ਵੀ ਮੰਗਲ ਕਿਹਨੂੰ ਦੇਣਾ ਹੁਣ ਜੇ ਸੈੱਟ ਟੁੱਟਿਆ ਹੈ?
ਖੇਡਾਂ ਹੋਰ ਵੀ ਬਹੁਤ ਆ, ਸਾਰੀਆਂ ਵਧੀਆ ਹੁੰਦੀਆਂ, ਪਰ ਇਸ ਖੇਡ ਦਾ ਇੱਕ ਆਪਣਾ ਹੀ ਆਨੰਦ ਹੈ।
ਲੈ ਵੀ ਨੌਜਵਾਨਾਂ, ਪਾ ਫਿਰ ਕਬੱਡੀ। ਫੈਸਲਾ ਹੁਣ ਮੰਨਣਾ ਪੈਣਾ ਜੋ ਫੈਸਲਾ ਰੈਫਰੀ ਨੇ ਕੀਤਾ ਹੈ। ਸੇਵਕ ਰਮਾਣਾ ਅਜੀਤ ਸਿੰਘ ਦੀ ਧਰਤੀ ਨਾਲ ਅਮਨ ਰਮਾਣੇ ਵਾਲਾ ਕਹਿੰਦੇ ਮੁੰਡਾ ਜਾਇਆ ਹੋਇਆ ਹੈ।
ਤੇ ਥੋੜਾ ਕੋਈ ਪੁਆਇੰਟ ਨੂੰ ਲੈ ਕੇ ਮਸਲਾ ਹੋ ਗਿਆ ਤੇ ਹੁਣ ਇਹ ਤੁਹਾਨੂੰ ਆਪਾਂ ਇੱਕ ਰੇਡ ਵੀ ਦਿਖਾਉਣੇ ਆ।
ਗੱਲ ਆ ਜੱਫਿਆਂ ਤੇ ਨੂੰ ਢਾਉਂਦੀ, ਗੱਲ ਰਾਜੇ ਕੇਲੇ ਦੀ, ਸਿੱਧੀ ਧੂੰ ਕਾਲਜੇ ਪਾਉਂਦੀ, ਗੱਲ ਰਾਜੇ ਕੇਲੇ ਦੀ।
ਤੁਹਾਨੂੰ ਦਿਖਾਉਣੇ ਆ ਜੀ ਰੇਡ ਪੈਂਦੀ।
ਬਈ ਵਾਹ, ਸਾਡਾ ਵੀਰ ਹੈ ਕਹਿੰਦੇ ਸੁਰਿੰਦਰ ਕੰਬੋਜ ਗੋਲੂ ਕਾ ਮੋੜ, ਵੱਡਾ ਮਾਣ ਵੱਡਾ ਪਿਆਰ ਸਾਡਾ ਵੀਰ ਦੇ ਕੇ ਗਿਆ ਹੈ।
ਆ ਦੇਖਿਓ ਜੀ, ਆ ਗਿਆ।
ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਚ ਰੱਖੇ। ਸਾਡੇ ਬਾਈ ਦਾ ਧੰਨਵਾਦ ਕਰਾਂਗੇ ਸੁਰਿੰਦਰ ਕੰਬੋਜ ਜੀ।
ਦੇਖਿਓ ਜੀ ਬਾਜ ਅੱਖ ਉੜਦੀ ਧੂੜ, ਆ ਗਿਆ ਸਵਾਦ।
ਉਧਰਲੇ ਪਾਸੇ ਬੱਲੇ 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 ਬੱਲੇ, ਘਾਂਗੇ ਵਾਲਾ ਕਹਿੰਦਾ ਮੈਨੂੰ ਛੱਡ ਦੋ, ਮੈਂ ਜੱਫਾ ਲਾਊ ਮੇਰੇ ਵੀਰੋ, ਪਰ ਨੰਬਰ ਧਾਵੀ ਦਾ ਹੈ।
ਆ ਹਿੱਕ ਦੇ ਜ਼ੋਰ ਤੇ ਲੈ ਗਿਆ ਪੁਆਇੰਟ ਨੌਜਵਾਨ।
ਆ ਵੀ ਬਿੰਦੂ ਪਾ ਕਬੱਡੀ ਦਾ ਹੋ ਜਾਂਦਾ। ਆਓ ਚੱਲਿਆ ਕਹਿੰਦੇ ਸਰਦਾਰ ਹਰਨੇਕ ਸਿੰਘ ਮਲੰਗੀ ਦਾ ਸੁਪੁੱਤਰ ਆ ਮੇਰੇ ਵੀਰੋ, ਛਿੰਦੇ ਮਲੰਗੀ ਦਾ ਵੀਰ ਹੈ।
ਠੀਕ ਹੈ, ਤੇ ਸਾਰੀ ਖੇਡ ਹੀ ਜ਼ੋਰ ਦੀ ਹੈ।
ਆਓ ਕਬੱਡੀ ਪਾ ਕਬੱਡੀ। ਆਓ ਦੇਖਾਂਗੇ ਸਾਹਮਣੇ ਇਸ ਵੇਲੇ ਚਾਰ ਜਾਫੀ ਤਿਆਰ ਬਰ ਤਿਆਰ ਨੇ। ਚਾਰ ਜਾਫੀ ਕਹਿੰਦੇ ਤਿਆਰ ਬਰ ਤਿਆਰ ਨੇ। ਕੌਣ ਹੈ ਕਹਿੰਦੇ ਗੋਰਾ ਸਾਂਧੇ ਵਾਲੀਆ। ਆਓ ਮੁੰਡਾ ਸੀਪੇ ਦਾ ਪਿੰਡ ਦਾ ਕਹਿੰਦੇ ਸੀ ਵੀਰ।
ਪੈ ਗਿਆ ਪੇਚਾ ਬਈ, ਦੇਖੋ ਪੈ ਗਿਆ ਪੇਚਾ। ਲਓ ਜੀ ਲਓ, ਲੈ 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 ਲੈ।
ਆਓ ਸੀਪੇ ਦਾ ਵੀਰ ਸਾਂਧੇ ਵਾਲੀਆ।